ਮਾਤਾ ਪਿਤਾ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਚਲਾਕੀਆਂ ਤੇ ਚਤੁਰਾਈਆਂ ਦੇ ਨਾਲ ਮੂਰਖ ਬਣਾਇਆ ਜਾ ਸਕਦਾ ਹੈ, ਲੇਕਿਨ ਉਸ ਪਰਮਾਤਮਾ ਨੂੰ ਕਿਸੇ ਵੀ ਚਲਾਕੀ ਚਤੁਰਾਈ ਦੇ ਨਾਲ ਮੂਰਖ ਨਹੀਂ ਬਣਾਇਆ ਜਾ ਸਕਦਾ। ਸੋ ਸੰਗਤ ਜੀ, ਅੱਜ ਵਿਚਾਰ ਕਰਾਂਗੇ ਜਿਹੜੇ ਮਨੁੱਖ ਦੇ ਮਨ ਅੰਦਰ ਚੰਚਲਤਾ ਹੈ, ਚਤੁਰਾਈ ਹੈ ਉਸ ਦੀ ਵੀ। ਮਨੁੱਖ ਜਿਹੜਾ ਹੈ ਆਪਣੀ ਸਿਆਣਪ ਦੇ ਨਾਲ ਬਹੁਤ ਕੁਝ ਕਰਦਾ ਹੈ, ਪਰ ਉਸ ਪਰਮਾਤਮਾ ਅੱਗੇ ਉਹਦੀ ਕੋਈ ਪੇਸ਼ ਨਹੀਂ ਜਾਂਦੀ। ਸੋ ਆਨੰਦ ਸਾਹਿਬ ਜੀ ਦੀ ਪੌੜੀ ਦੀ ਵਿਚਾਰ ਕਰਦੇ ਹਾਂ, ਜਿਸ ਵਿੱਚ ਸਤਿਗੁਰ ਨੇ ਮਨ ਦੀ ਚੰਚਲਤਾ ਬਾਰੇ ਦੱਸਿਆ ਹੈ ਵੀ ਕਿਵੇਂ ਜਿਹੜਾ ਮਨੁੱਖ ਦਾ ਮਨ ਹੈ ਉਹ ਸੰਸਾਰਿਕ ਪਦਾਰਥਾਂ ਦੇ ਪਿੱਛੇ ਭੱਜਾ ਫਿਰਦਾ ਹੈ। ਸੋ ਆਰੰਭ ਕਰਦੇ ਹਾਂ। ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕੀਨੈ ਤੂੰ ਸੁਨ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ। ਕੁਰਬਾਨ ਕੀਤਾ ਤਿਸੈ ਬਿਟਹੁ ਜਿਨ ਮੋ ਮੀਠਾ ਲਾਇਆ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਸਤਿਗੁਰੂ ਜੀ ਕਹਿੰਦੇ ਹਨ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਇਹ ਮਨ ਜਿਹੜਾ ਬੜਾ ਚੰਚਲ ਹੈ, ਚਤੁਰਾਈ ਹੈ, ਚਤੁਰਾਈਆਂ ਕਰਦਾ ਹੈ, ਤੇ ਕਹਿੰਦੇ ਨੇ ਚਤੁਰਾਈਆਂ ਦੇ ਨਾਲ ਇਸ ਮਨ ਨੇ ਕਦੀ ਕੁਝ ਨਹੀਂ ਪ੍ਰਾਪਤ ਕੀਤਾ। ਤਾਂ ਇੱਥੇ ਸਤਿਗੁਰੂ ਜੀ ਨੇ ਪਰਮਾਤਮਾ ਦੀ ਗੱਲ ਕੀਤੀ ਹੈ ਵੀ ਮੈਂ ਮਨ ਚੰਚਲ ਚਤੁਰਾਈ ਕਿਨੇ ਨਾ ਪਾਇਆ, ਵੀ ਜਿਨ੍ਹਾਂ ਨੇ ਚਤੁਰਾਈ ਕੀਤੀ, ਸਿਆਣਪ ਕੀਤੀ ਏ, ਚਲਾਕੀ ਦੇ ਨਾਲ ਉਸ ਪਰਮਾਤਮਾ ਨੂੰ ਪਾਉਣਾ ਚਾਹਿਆ, ਉਹ ਨਹੀਂ ਪਾ ਸਕਿਆ। ਚਤੁਰਾਈ ਨਾ ਪਾਇਆ ਕੀਨੈ ਤੂੰ ਸੁਨ ਮਨ ਮੇਰਿਆ। ਇਹ ਮੇਰੇ ਮਨ, ਚਤੁਰਾਈ ਨਾਲ ਕਿਸੇ ਨੇ ਨਹੀਂ ਪ੍ਰਾਪਤ ਕੀਤਾ ਪਰਮਾਤਮਾ ਨੂੰ। ਇਹ ਮੇਰੇ ਮਨ, ਤੂੰ ਮੇਰੀ ਸੁਣ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਕਹਿੰਦੇ ਇਹ ਜਿਹੜੀ ਮੋਹਣੀ ਹੈ ਨਾ, ਜਿਹੜਾ ਮੋਹ ਹੈ, ਇਹ ਪਰਮਾਤਮਾ ਨੇ ਦੁਨੀਆ ਤੇ ਪੈਦਾ ਕੀਤਾ ਹੈ, ਤੇ ਇਸ ਮੋਹ ਦੇ ਪਿੱਛੇ ਜਿਹੜਾ ਮਨੁੱਖ ਹੈ, ਮਨੁੱਖ ਦਾ ਜਿਹੜਾ ਮਨ ਹੈ, ਭੱਜਾ ਫਿਰਦਾ ਹੈ, ਮੋਹ ਦੇ ਸਵਾਦ ਵਾਸਤੇ ਰਸ ਮਾਣਦਾ ਫਿਰਦਾ ਹੈ, ਤੇ ਇਸ ਨੂੰ ਮੋਹਿਆ ਹੋਇਆ ਹੈ। ਇਹ ਮਾਇਆ ਮੋਹਣੀ, ਇਹ ਜਿਹੜੀ ਮਾਇਆ ਹੈ, ਇਸ ਨੂੰ ਮੋਹਿਆ ਹੋਇਆ ਹੈ। ਜਿਨ ਏਤ ਭਰਮ ਭੁਲਾਇਆ, ਤੇ ਇਹਦੇ ਭੁਲੇਖੇ ਦੇ ਵਿੱਚ ਉਹ ਪਰਮਾਤਮਾ ਤੋਂ ਦੂਰ ਹੁੰਦਾ ਜਾ ਰਿਹਾ ਹੈ।
ਮਾਇਆ ਤਾਂ ਮੋਹਣੀ ਤਿਨੈ ਕੀਤੀ, ਜਿਨ ਠਗੌਲੀ ਪਾਈਆ। ਕਹਿੰਦੇ ਜਿਹੜੀ ਮਾਇਆ ਦੀ ਰਚਨਾ ਹੈ, ਉਸ ਪਰਮਾਤਮਾ ਨੇ ਬਣਾਈ ਹੈ, ਤਿਨੈ ਕੀਤੀ, ਤੇ ਉਸ ਪਰਮਾਤਮਾ ਦੀ ਬਣਾਈ ਹੋਈ ਮਾਇਆ ਨੂੰ ਹੀ ਮਨੁੱਖ ਜਿਹੜਾ ਠੱਗਦਾ ਹੈ। ਮਾਇਆ ਤਾਂ ਮੋਹਣੀ ਤਿਨੈ ਕੀਤੀ, ਜਿਨ ਠਗੌਲੀ ਪਾਈਆ। ਕੁਰਬਾਨ ਕੀਤਾ ਤਿਸੈ ਵਿਟਹੁ, ਜਿਨ ਮੋਹ ਮੀਠਾ ਲਾਇਆ। ਕਹਿੰਦਾ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ, ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਕਹਿੰਦੇ ਇਹ ਮਾਇਆ ਦੇ ਸਦਕੇ ਤੂੰ ਕੁਰਬਾਨ ਜਾਂਦਾ ਹੈ, ਪਰ ਕਹਿੰਦੇ ਨੇ ਇਹ ਮਾਇਆ ਤੇਰੇ ਨਾਲ ਨਹੀਂ ਜਾਣੀ। ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਮਾਇਆ ਦਾ ਸਵਾਦ ਤੇ ਲੈਣਾ ਹੈ ਨਾ ਮਾਇਆ ਦੇ ਮੋਹ ਪਿੱਛੇ, ਪਰ ਕਹਿੰਦੇ ਤੂੰ ਮਾਇਆ ਤੋਂ ਕੁਰਬਾਨ ਸਦਕੇ ਜਾਣ ਦੀ ਬਜਾਏ ਉਸ ਪਰਮਾਤਮਾ ਤੋਂ ਸਦਕੇ ਜਾ ਤੇ ਉਸ ਪਰਮਾਤਮਾ ਦਾ ਸਵਾਦ ਲੈ, ਜਿਨ ਮੋਹ ਮੀਠਾ ਲਾਇਆ, ਜਿਹਨੇ ਤੈਨੂੰ ਇਹ ਮਾਇਆ ਦਾ ਸਵਾਦ ਲਾਇਆ ਹੈ। ਤੂੰ ਉਸ ਪਰਮਾਤਮਾ ਤੋਂ ਸਦਕੇ ਜਾ ਮਾਇਆ ਦੀ ਕੁਰਬਾਨ ਜਾਣ ਦੀ ਬਜਾਏ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਕਹੇ ਨਾਨਕ ਮਨ ਚੰਚਲ ਚਤੁਰਾਈ ਕਿਨੇ ਨਾ ਪਾਇਆ। ਵੀ ਹੇ ਨਾਨਕ, ਮਨ ਚੰਚਲ ਹੈ, ਚਤੁਰਾਈਆਂ ਦੇ ਨਾਲ ਉਸ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰਾ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਸਤਿਗੁਰੂ ਜੀ ਕਹਿੰਦੇ ਨੇ, ਹੇ ਮਨ ਪਿਆਰਿਆ, ਹੇ ਪਿਆਰੇ ਮਨ, ਤੂੰ ਸਦਾ ਉਸ ਪਰਮਾਤਮਾ ਨੂੰ ਚੇਤੇ ਦੇ ਵਿੱਚ ਰੱਖ, ਸਦਾ ਸੱਚ ਸੰਭਾਲੇ, ਜਿਹੜਾ ਸੱਚਾ ਹੈ, ਸਦਾ ਰਹਿਣ ਵਾਲਾ ਹੈ। ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਕਹਿੰਦੇ ਜਿਹੜਾ ਤੇਰਾ ਕੁਟੰਬ ਹੈ, ਤੇਰਾ ਪਰਿਵਾਰ ਹੈ, ਜਿਹੜਾ ਤੂੰ ਦੇਖਦਾ ਹੈ, ਚੱਲੇ ਨਾਹੀ ਤੇਰੇ ਨਾਲੇ, ਇਸਨੇ ਤੇਰੇ ਨਾਲ ਨਹੀਂ ਜਾਣਾ। ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉਂ ਚਿਤ ਲਾਈਐ। ਕਹਿੰਦੇ ਜਿਹੜਾ ਪਰਿਵਾਰ ਤੇਰੇ ਨਾਲ ਨਹੀਂ ਜਾਣਾ, ਤੂੰ ਉਸ ਦੇ ਨਾਲ ਮੋਹ ਕਿਉਂ ਪਾਇਆ ਹੈ, ਚਿੱਤ ਕਿਉਂ ਲਾਇਆ ਹੈ?
ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਐ। ਕਹਿੰਦੇ ਨੇ ਇਹੋ ਜਿਹਾ ਕੰਮ ਕਦੀ ਵੀ ਨਾ ਕਰੋ ਜਿਸ ਤੋਂ ਬਾਅਦ ਤੁਹਾਨੂੰ ਪਛਤਾਵਾ ਹੋਵੇ। ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛਤਾਈਏ, ਪਛਤਾਵੇ ਤੋਂ ਇਲਾਵਾ ਕੁਝ ਵੀ ਸਾਡੇ ਹੱਥ ਨਾ ਆਵੇ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲ। ਕਹਿੰਦੇ ਸਤਿਗੁਰਾਂ ਜੀ ਦਾ ਉਪਦੇਸ਼ ਸੁਣ ਕਰਕੇ ਉਸ ਪਰਮਾਤਮਾ ਦੇ ਨਾਲ ਜੁੜ ਜਾ। ਕਾਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਹੇ ਮੇਰੇ ਮਨ, ਸਦਾ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾ, ਚੇਤੇ ਰੱਖ ਉਹਨੂੰ। ਸੋ ਸੰਗਤ ਜੀ, ਇਹ ਵਿਚਾਰ ਸੀ। ਕੋਈ ਵੀ ਮਨੁੱਖ ਜੇ ਕਵੇ ਵੀ ਮੈਂ ਚਤੁਰਾਈਆਂ ਨਾਲ, ਸਿਆਣਪਾਂ ਦੇ ਨਾਲ ਉਸ ਪਰਮਾਤਮਾ ਦੇ ਨੇੜੇ ਹੋ ਜਾਵਾਂ, ਉਹਨੂੰ ਪਾ ਲਵਾਂ, ਤਾਂ ਇੱਦਾਂ ਕਦੀ ਨਹੀਂ ਹੋ ਸਕਦਾ। ਪਰਮਾਤਮਾ ਆਪ ਹੀ ਕਿਰਪਾ ਕਰੇ ਤੁਹਾਡੇ 'ਤੇ। ਇਹ ਸਿਆਣਪਾਂ, ਇਹ ਜਿਹੜੀਆਂ ਚਤੁਰਾਈਆਂ ਹਨ, ਸਿਆਣਪਾਂ ਹਨ, ਸੰਸਾਰਕ ਪਦਾਰਥਾਂ ਦਾ ਮੋਹ ਹੈ, ਉਹਨਾਂ ਤੋਂ ਦੂਰ ਹੋਇਆ ਜਾ ਸਕਦਾ ਹੈ। ਬੰਦਾ ਕਦੀ ਵੀ ਚਾਹ ਕਰਕੇ ਵੀ ਉਸ ਪਰਮਾਤਮਾ ਦੀ ਮਾਇਆ ਤੋਂ ਦੂਰ ਨਹੀਂ ਹੋ ਸਕਦਾ, ਕਿਉਂਕਿ ਇਹ ਜਿਹੜੀ ਮਾਇਆ ਉਸ ਪਰਮਾਤਮਾ ਦੀ ਬਣਾਈ ਹੋਈ ਹੈ ਅਤੇ ਬੰਦਾ ਇਸ ਭੁਲੇਖੇ ਦੇ ਅੰਦਰ, ਮੋਹ ਦੇ ਅੰਦਰ ਫਸਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।